ਭਾਰਤ ਅਤੇ ਪਾਕਿਸਤਾਨ ਦੇ ਵਿੱਚ ਤਣਾਅ ਦੀ ਸਥਿਤੀ ਦੇ ਵਿਚਕਾਰ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਆ। ਦੱਸ ਦਈਏ ਕਿ ਲਗਾਤਾਰ 10 ਮਿੰਟ ਤੱਕ ਅਲਰਟ ਸਾਇਰਨ ਵੱਜਿਆ ਹੈ। ਚੰਡੀਗੜ੍ਹ ਅਤੇ ਪੰਚਕੂਲਾ ਦੇ ਵਿੱਚ 10 ਮਿੰਟ ਤੱਕ ਲਗਾਤਾਰ ਜਿਹੜਾ ਅਲਰਟ ਦਾ ਸਾਇਰਨ ਵੱਜਿਆ। ਦੱਸ ਦਈਏ ਕਿ ਅਲਰਟ ਕੀਤਾ ਗਿਆ ਲੋਕਾਂ ਨੂੰ, ਕਿਉਂਕਿ ਡਰੋਨ ਹਮਲੇ ਦੀ ਜਿਹੜੀ ਇਨਫੋਰਮੇਸ਼ਨ ਆ ਉਹ ਏਜੰਸੀਆਂ ਨੂੰ ਮਿਲੀ ਸੀ, ਜਿਸ ਤੋਂ ਬਾਅਦ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਅਲਰਟ ਜਾਰੀ ਕੀਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਕੋਈ ਵੀ ਜਿਹੜੇ ਰਿਹਾਇਸ਼ੀ ਇਲਾਕੇ ਦੇ ਵਿੱਚ ਲੋਕ ਘਰਾਂ ਤੋਂ ਬਾਹਰ ਨਾ ਨਿਕਲਣ। ਦੱਸ ਦਈਏ ਕਿ ਲਗਾਤਾਰ 10 ਮਿੰਟ ਤੱਕ ਜਿਹੜਾ ਸਾਇਰਨ ਵੱਜਦਾ ਹੋਇਆ ਸੁਣਿਆ ਸੀ, ਤਾਂ ਉਸ ਤੋਂ ਬਾਅਦ ਹੁਣ ਜਿਹੜਾ ਅਲਰਟ ਖਤਮ ਕਰ ਦਿੱਤਾ ਗਿਆ, ਸਾਇਰਨ ਬੰਦ ਕਰ ਦਿੱਤਾ ਗਿਆ। ਲੋਕਾਂ ਦੇ ਵੱਲੋਂ ਜਿਹੜੀ ਆ ਉਹ ਪੈਨਿਕ ਨਾ ਹੋਣ ਦੀ ਜਿਹੜੀ ਅਪੀਲ ਹੈ ਉਹ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ। ਤੁਹਾਨੂੰ ਤਸਵੀਰਾਂ 43 ਦੀਆਂ ਦਿਖਾ ਰਹੇ ਹਾਂ, ਜਿੱਥੇ ਲੋਕਾਂ ਦੀ ਜਿਹੜੀ ਚਹਿਲ ਪਹਿਲ ਜ਼ਿਆਦਾ ਹੁੰਦੀ ਆ, ਪਰ ਕਿਤੇ ਨਾ ਕਿਤੇ ਫਰਕ ਜਿਹੜਾ ਜ਼ਰੂਰ ਪਿਆ। ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੀ ਇੰਨੀ ਚਹਿਲ ਪਹਿਲ ਆ ਜਿਹੜੀ ਉਹ ਤੁਹਾਨੂੰ 43 ਦੇ ਵਿੱਚ ਨਹੀਂ ਦਿਖਾਈ ਦੇਵੇਗੀ, ਕਿਉਂਕਿ